ਪਾਕਿਸਤਾਨ ਅਜੇ ਤੱਕ Operation sindoor ਤੋਂ ਉੱਭਰਿਆ ਹੀ ਨਹੀਂ ਸੀ, ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਭਾਰਤ ਦੇ ਵੱਲੋਂ ਉਸ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਤਿਆਰੀ ਕਰ ਲਿੱਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਭਾਰਤ ਸਰਕਾਰ ਦੇ ਵੱਲੋਂ ਇਹ ਸਪਸ਼ਟ ਕਰ ਦਿੱਤਾ ਗਿਆ ਕਿ Operation sindoor ਰੋਕਿਆ ਗਿਆ, ਖਤਮ ਨਹੀਂ ਹੋਇਆ। ਤਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਪਾਕਿਸਤਾਨ ਸਰਹੱਦ ਪਾਰ ਅੱਤਵਾਦੀਆਂ ਨੂੰ ਉਤਸ਼ਾਹ ਦੇਣਾ ਬੰਦ ਨਹੀਂ ਕਰਦਾ, ਤਾਂ ਉਸ ਦੇ ਉੱਤੇ ਵੱਡੀ ਕਾਰਵਾਈ ਦੀ ਤਿਆਰੀ ਭਾਰਤ ਵੱਲੋਂ ਕੀਤੀ ਗਈ ਹੈ। ਤਾਂ ਭਾਰਤ ਸਰਕਾਰ ਦੇ ਵੱਲੋਂ ਫੌਜੀਆਂ ਨੂੰ 40,000 ਕਰੋੜ ਰੁਪਏ ਦੇ ਐਮਰਜੈਂਸੀ ਉਪਕਰਨ ਖਰੀਦਣ ਦੇ ਲਈ ਜਿਹੜੀ ਮਨਜ਼ੂਰੀ ਆ, ਉਹ ਦੇ ਦਿੱਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਅਖਬਾਰ ਦੀ ਰਿਪੋਰਟ ਦੇ ਅਨੁਸਾਰ ਰੱਖਿਆ ਮੰਤਰੀ ਰਾਜਨਾਥ ਦੀ ਅਗਵਾਈ ਵਾਲੀ ਰੱਖਿਆ ਪ੍ਰਾਪਤੀ ਪ੍ਰੀਸ਼ਦ ਨੇ ਕੁਝ ਦਿਨ ਪਹਿਲਾਂ EP6 ਯੋਜਨਾ ਨੂੰ ਮਨਜ਼ੂਰੀ ਦਿੱਤੀ ਹੈ ਤੇ ਇਸ ਦੇ ਤਹਿਤ ਫੌਜ, ਹਵਾਈ ਸੈਨਾ ਅਤੇ ਜਲ ਸੈਨਾ ਨੂੰ ਆਪਣੇ ਹਥਿਆਰਾਂ ਦੇ ਭੰਡਾਰ ਨੂੰ ਤੇਜ਼ੀ ਦੇ ਨਾਲ ਵਧਾਉਣ ਅਤੇ ਭਰਨ ਦੀ ਆਜ਼ਾਦੀ ਦੇ ਦਿੱਤੀ ਗਈ ਹੈ। 40 ਦਿਨਾਂ ਦੇ ਵਿੱਚ ਜਿਹੜਾ ਸਮਝੌਤਾ ਇੱਕ ਸਾਲ ਵਿੱਚ ਸਪਲਾਈ ਦੇ ਲਈ ਕਿਹਾ ਗਿਆ। ਤਾਂ ਰਿਪੋਰਟ ਦੇ ਅਨੁਸਾਰ ਤੁਹਾਨੂੰ ਦੱਸ ਦਈਏ ਕਿ ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਕਿ EP6 ਦੇ ਤਹਿਤ ਹਰੇਕ ਇਕਰਾਰਨਾਮੇ ਦੀ ਵੱਧ ਤੋਂ ਵੱਧ ਸੀਮਾ 300 ਕਰੋੜ ਰੁਪਏ ਹੋਵੇਗੀ। ਸਾਰੇ ਸੌਦੇ 40 ਦਿਨਾਂ ਦੇ ਅੰਦਰ ਅੰਦਰ ਅੰਤਿਮ ਰੂਪ ਦੇਣੇ ਚਾਹੀਦੇ ਹਨ ਅਤੇ ਡਿਲੀਵਰੀ ਦੇ ਲਈ ਇੱਕ ਸਾਲ ਦੇ ਅੰਦਰ ਜਿਹੜੀ ਇਹ ਹੋਣੀ ਚਾਹੀਦੀ ਹੈ। ਇਹਨਾਂ ਖਰੀਦਾਂ ਦੀ ਜ਼ਿੰਮੇਵਾਰੀ ਤਿੰਨਾਂ ਸੇਵਾਵਾਂ ਦੇ ਉਪ ਮੁਖੀਆਂ ਨੂੰ ਦਿੱਤੀ ਗਈ ਹੈ। ਇਸ ਐਮਰਜੈਂਸੀ ਖਰੀਦ ਦੇ ਤਹਿਤ ਫੌਜ ਨੂੰ ਅਤੀ ਆਧੁਨਿਕ ਹਥਿਆਰ ਅਤੇ ਗੋਲਾ ਬਾਰੂਦ ਖਰੀਦਣ ਦੀ ਇਜਾਜ਼ਤ ਦਿੱਤੀ ਜਾਵੇਗੀ, ਜਿਸ ਵਿੱਚ ਮਿਜ਼ਾਈਲ, ਲੰਬੀ ਦੂਰੀ ਤੇ ਹਥਿਆਰ, ਲੋਇਟਰ ਅਤੇ ਪ੍ਰੀਸੀਜ਼ਨ ਜਿਹੜਾ ਗੋਲਾ ਬਾਰੂਦ ਹੈ ਤੇ ਡਰੋਨ ਨੇ ਜਿਹੜੇ, ਤਾਂ ਉਸ ਤੋਂ ਬਾਅਦ ਜਿਹੜਾ ਕਾਊਂਟਰ ਡਰੋਨ ਸਿਸਟਮ ਸ਼ਾਮਲ ਹੋਣਗੇ। ਤਾਂ ਤੁਹਾਨੂੰ ਦੱਸ ਦਈਏ ਕਿ ਅੱਤਵਾਦ ਦੇ ਨਾਲ ਲੜਨ ਦੀ ਤਿਆਰੀ ਭਾਰਤ ਦੇ ਵੱਲੋਂ ਕੀਤੀ ਜਾ ਰਹੀ ਹੈ। ਪਹਿਲਾਂ ਹੀ 4 ਈਪੀਜ਼ ਨੂੰ ਲਦਾਖ ਦੇ ਵਿੱਚ ਚੀਨ ਨਾਲ ਫੌਜੀ ਤਣਾਅ ਦੌਰਾਨ ਜਿਹੜੀ ਮਨਜ਼ੂਰੀ ਦਿੱਤੀ ਗਈ ਸੀ, ਜਦੋਂ ਕਿ ਪੰਜਵਾਂ ਈਪੀ ਅੱਤਵਾਦ ਵਿਰੋਧੀ ਕਾਰਵਾਈਆਂ ਲਈ ਸੀ ਤੇ ਹੁਣ ਭਾਰਤ ਛੇਵਾਂ ਈਪੀ ਦੇ ਤਹਿਤ ਰੱਖਿਆ ਸੌਦੇ ਤੇਜ਼ੀ ਦੇ ਨਾਲ ਕਰ ਸਕਦੀ ਆ। ਪੂਰੇ ਰੱਖਿਆ ਬਜਟ ਦੇ ਤਹਿਤ 15% ਮਾਲੀਆ ਖਰਚ ਦੀ ਸੀਮਾ ਨਿਰਧਾਰਤ ਕੀਤੀ ਗਈ ਹੈ। ਖਰੀਦਦਾਰੀ ਸਿਰਫ ਵਿੱਤੀ ਸਲਾਹਕਾਰਾਂ ਦੀ ਸਹਿਮਤੀ ਦੇ ਨਾਲ ਕੀਤੀ ਜਾਵੇਗੀ ਅਤੇ ਆਯਾਤ ਲਈ ਵਿਸ਼ੇਸ਼ ਇੰਤਜ਼ਾਮ ਜਿਹੜੇ ਨੇ ਉਹ ਇਜਾਜ਼ਤ ਜਿਹੜੀ ਉਹ ਲੈਣੀ ਪਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ Operation sindoor ਵਿੱਚ ਵਰਤੇ ਗਏ ਆਧੁਨਿਕ ਹਥਿਆਰਾਂ ਦੇ ਵਿੱਚ ਜਿਹੜਾ ਕਿ Operation sindoor 'ਚ ਵਰਤੇ ਗਏ ਸੀ, ਤਾਂ 7 ਮਈ ਤੋਂ ਲੈ ਕੇ 10 ਮਈ ਤੱਕ ਚੱਲੇ Operation sindoor ਦੇ ਵਿੱਚ ਹਵਾਈ ਸੈਨਾ ਅਤੇ ਬ੍ਰਹਮੋਸ ਕਰੂਜ਼ ਮਿਜ਼ਾਈਲਾਂ, ਇਜ਼ਰਾਈਲੀ ਕ੍ਰਿਸਟਲ ਮੇਜ਼ 2 ਅਤੇ ਰੈਂਪੇਜ ਮਿਜ਼ਾਈਲਾਂ, ਸਪਲਾਈਜ਼ 2000 ਬੰਬ ਤੇ ਇਸ ਦੇ ਨਾਲ ਹੀ ਕਈ ਹੋਰ ਕਰੂਜ਼ ਮਿਜ਼ਾਈਲਾਂ, ਹੈਮਰ ਗਾਈਡਿੰਗ ਬੰਬ ਅਤੇ ਹਾਰਪੀ ਡਰੋਨ ਦੀ ਵਰਤੋਂ ਕੀਤੀ ਗਈ ਸੀ। ਤਾਂ ਇਸ ਦੇ ਨਾਲ ਹੀ ਫੌਜ ਨੇ ਸਕਾਈ ਸਕਾਈਟਰ ਵਰਗੇ ਜਿਹੜੇ ਨੇ ਗੋਲਾ ਬਾਰੂਦ ਅਤੇ ਐਕਸਲੀਬਰ ਵਰਗੇ ਸਮਾਰਟ ਐਕਸਟੈਂਡਡ ਰੇਂਜ ਸ਼ੈੱਲ ਦੀ ਤਾਇਨਾਤੀ ਕੀਤੀ ਸੀ। ਤਾਂ ਹਵਾਈ ਸੈਨਾ ਅਤੇ ਸੈਨਾ ਦੇ ਬਹੁਪਰਤੀ ਹਵਾਈ ਰੱਖਿਆ ਪ੍ਰਣਾਲੀ ਦੇ ਵਿੱਚ ਬਰਾਕ 8 ਭਾਰਤ ਇਜ਼ਰਾਈਲ ਦਾ ਇੱਕ ਸਾਂਝਾ ਪ੍ਰੋਜੈਕਟ ਹੈ, ਉਸ ਦੀ ਵਰਤੋਂ ਹੈ ਜਿਹੜੀ ਉਹ ਕੀਤੀ ਗਈ ਸੀ। ਤਾਂ ਇਹ ਸਾਰਾ ਜਿਹੜਾ ਕੁਝ ਇਹਦੇ ਵਿੱਚ ਸ਼ਾਮਲ ਸੀ। ਸਰਕਾਰ ਦਾ ਇਹ ਫੈਸਲਾ ਦਰਸਾਉਂਦਾ ਹੈ ਕਿ ਭਾਰਤ ਹੁਣ ਕਿਸੇ ਵੀ ਸੁਰੱਖਿਆ ਚੁਣੌਤੀ ਨਾਲ ਨਜਿੱਠਣ ਦੇ ਲਈ ਹਮਲਾਵਰ ਰਣਨੀਤੀ ਅਤੇ ਤਕਨੀਕੀ ਉੱਤਮਤਾ ਲੈਣ ਦੇ ਲਈ ਜਿਹੜਾ ਚੱਲ ਰਿਹਾ, ਤੇ ਜੇਕਰ ਪਾਕਿਸਤਾਨ ਆਪਣੀਆਂ ਗਤੀਵਿਧੀਆਂ ਬੰਦ ਨਹੀਂ ਕਰਦਾ ਤਾਂ ਅਗਲਾ ਹਮਲਾ ਹੋਰ ਵੀ ਜਿਹੜਾ ਘਾਤਕ ਹੋ ਸਕਦਾ। ਤਾਂ ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਵੱਲੋਂ ਸਖਤ ਚੇਤਾਵਨੀ ਜਿਹੜੀ ਉਹ ਦੇ ਦਿੱਤੀ ਗਈ ਹੈ, ਜੇਕਰ ਪਾਕਿਸਤਾਨ ਸਰਹੱਦ ਪਾਰ ਅੱਤਵਾਦ ਦੀਆਂ ਗਤੀਵਿਧੀਆਂ ਨੂੰ ਉਤਸ਼ਾਹ ਕਰਨਾ ਬੰਦ ਨਹੀਂ ਕਰਦਾ ਤਾਂ ਭਾਰਤ ਸਰਕਾਰ ਦੇ ਵੱਲੋਂ ਜਿਹੜੀ ਹੈ ਤਿਆਰੀ ਕਰ ਲਿੱਤੀ ਗਈ ਆ। ਫੌਜੀਆਂ ਨੂੰ ਵਿਸ਼ੇਸ਼ ਸਮਾਨ ਖਰੀਦਣ ਦੇ ਲਈ 40,000 ਕਰੋੜ ਰੁਪਏ ਦੀ ਮਨਜ਼ੂਰੀ ਇਹੋ ਜਿਹੇ ਦੇ ਦਿੱਤੀ ਗਈ ਆ। ਤਾਂ ਉਹਨਾਂ ਨੇ ਕਿਹਾ ਕਿ ਭਾਰਤ ਜੇਕਰ ਪਾਕਿਸਤਾਨ ਹੁਣ ਨਹੀਂ ਹਟਦਾ ਤਾਂ ਭਾਰਤ ਹੈ ਜਿਹੜਾ ਇਸ ਤੋਂ ਅਗਲਾ ਹਮਲਾ ਉਹ ਪੂਰਾ ਘਾਤਕ ਕਰਨ ਦੇ ਲਈ ਤਿਆਰ।